ਲੁਧਿਆਣਾ ਜ਼ਿਲ੍ਹੇ ਦੇ ਪਿੰਡ ਰਾਮਪੁਰ ਵਿਖੇ ਬਣੀ ਰਾਮਪੁਰ ਹਾਕੀ ਦੇ ਹੋਣਹਾਰ ਖਿਡਾਰੀਆਂ ਨੂੰ ਐਨ ਆਰ ਆਈ ਵੀਰਾਂ ਅਤੇ ਸਹਿਯੋਗੀਆਂ ਵੱਲੋਂ ਸਪੋਰਟਸ ਕਿੱਟਾਂ, ਹਾਕੀਆਂ ਵੰਡੀਆਂ ਗਈਆਂ ਤੇ ਹੋਰ ਖੇਡਾਂ ਦੀ ਸਮੱਗਰੀ ਵੰਡੀ ਗਈ। ਇਸ ਸਮੇਂ ਅੰਤਰਰਾਸ਼ਟਰੀ ਹਾਕੀ ਕੋਚ ਸ੍ਰੀ ਸ਼ਿਵ ਜਗਦੇਓ, ਜੋ ਕੈਨੇਡਾ ਦੀ ਹਾਕੀ ਦੇ ਸਾਬਕਾ ਕੋਚ ਨੇ, ਵਿਸ਼ੇਸ਼ ਤੌਰ ਤੇ ਹਾਜ਼ਰ ਰਹੇ। ਇਸ ਤੋਂ ਇਲਾਵਾ ਰੋਮੀ ਵੀਰ ਜੀ, ਡਾਕਟਰ ਅਨਿਲ ਸ਼ਰਮਾ ਜੀ ਅਤੇ ਡਾਕਟਰ ਵਿਸਵਜੀਤ ਹੰਸ ਜੀ, ਜੋ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਤੋਂ ਨੇ, ਉਹ ਵਿਸ਼ੇਸ਼ ਤੌਰ ਤੇ ਇਸ ਪ੍ਰੋਗਰਾਮ ਦੇ ਵਿੱਚ ਹਾਜ਼ਰ ਰਹੇ। ਇਸ ਤੋਂ ਇਲਾਵਾ ਬਾਬਾ ਹਰਨੇਕ ਸਿੰਘ ਜੀ, ਹੈੱਡ ਗ੍ਰੰਥੀ ਗੁਰਦੁਆਰਾ ਸ੍ਰੀ ਰੇਰੂ ਸਾਹਿਬ, ਭਾਈ ਅਵਤਾਰ ਸਿੰਘ ਜੀ, ਹਜ਼ੂਰੀ ਰਾਗੀ ਸ੍ਰੀ ਰੇਰੂ ਸਾਹਿਬ, ਭਾਈ ਸਾਹਿਬ ਸਿੰਘ, ਭਾਈ ਪਰਮਿੰਦਰ ਸਿੰਘ ਤਬਲਾ ਵਾਦਕ ਹਾਜ਼ਰ ਰਹੇ। ਦੱਸਣਯੋਗ ਹੈ ਕਿ ਇਸ ਜੋ ਖੇਡਾਂ ਦੀ ਸਮੱਗਰੀ ਵੰਡੀ ਗਈ ਹੈ, ਇਸ ਵਿੱਚ ਖੇਡ ਪ੍ਰੇਮੀ ਅਤੇ ਸਮਾਜ ਸੇਵੀ ਸਰਦਾਰ ਮਨਮੋਹਨ ਸਿੰਘ ਮਾਂਗਟ, ਜੋ ਅਮਰੀਕਾ ਵਿੱਚ ਰਹਿੰਦੇ ਨੇ, ਦਾ ਵਿਸ਼ੇਸ਼ ਯੋਗਦਾਨ ਰਿਹਾ। ਇਸ ਵਿੱਚ ਇਸ ਪ੍ਰੋਗਰਾਮ ਦੇ ਵਿੱਚ ਸਾਬਕਾ ਸਰਪੰਚ ਕੁਲਦੀਪ ਸਿੰਘ ਮਾਂਗਟ, ਕੁਲਵੀਰ ਸਿੰਘ ਸਾਬਕਾ ਪੰਚ, ਲੱਕੀ ਮਾਂਗਟ, ਬਲਕਾਰ ਸਿੰਘ, ਗੁਰਪ੍ਰੀਤ ਸਿੰਘ ਗੋਰਾ ਮਾਂਗਟ, ਸੰਤ ਵੀਰ, ਬਾਬਾ ਖਜਾਨ ਸਿੰਘ, ਬਸੰਤ ਸਿੰਘ ਖਾਲਸਾ, ਕੁਲਵੰਤ ਪ੍ਰਧਾਨ, ਗੋਗੀ ਵੀਰ ਜੀ ਡੀਪੋ ਵਾਲੇ, ਨੋਨੀ ਮਾਸਟਰ, ਕਪਤਾਨ ਨਾਜ਼ਰ ਸਿੰਘ, ਬਲਵਿੰਦਰ ਸਿੰਘ, ਗੋਗੀ ਕੈਨੇਚ, ਸੂਬੇਦਾਰ ਕੁਲਦੀਪ ਸਿੰਘ, ਕੋਚ ਸ਼ਰਨਜੀਤ ਸਿੰਘ, ਤਰਲੋਚਨ ਸਿੰਘ, ਇੰਜੀਨੀਅਰ ਮਨਪ੍ਰੀਤ ਸਿੰਘ ਇੰਜੀਨੀਅਰ ਮਨਪ੍ਰੀਤ ਸਿੰਘ, ਪ੍ਰਵੀਨ ਮੈਡਮ ਅਤੇ ਹੋਰ ਸਨਮਾਨਯੋਗ ਹਸਤੀਆਂ ਤੋਂ ਇਲਾਵਾ ਬੱਚਿਆਂ ਦੇ ਮਾਤਾ ਪਿਤਾ ਭਾਰੀ ਗਿਣਤੀ ਦੇ ਵਿੱਚ ਹਾਜ਼ਰ ਸਨ। ਆਓ ਦੇਖਦੇ ਹਾਂ ਇਸ ਪ੍ਰੋਗਰਾਮ ਦੀਆਂ ਕੁਝ ਝਲਕੀਆਂ।
ਤੇ ਡਾਕਟਰ ਸਾਹਿਬ ਅਨਿਲ ਜੀ, ਰੋਮੀ ਬ੍ਰਦਰ ਸਾਡਾ ਹੀ, ਤੇ ਹੋਰ ਪਿੰਡ ਦੇ ਸਰਪੰਚ, ਸਾਬਕਾ ਸਰਪੰਚ ਕੁਲਦੀਪ ਸਿੰਘ ਜੀ, ਸਾਡਾ ਬੜਾ ਵੀਰ ਕੁਲਵੰਤ, ਤੇ ਗੁਰਦੁਆਰਾ ਸਾਹਿਬ ਤੋਂ ਹੈਡ ਗ੍ਰੰਥੀ ਸਾਹਿਬ ਅਵਤਾਰ ਵੀਰ ਜੀ, ਜਿੰਨੇ ਵੀ ਪਿੰਡ ਦੇ ਪਤਵੰਤੇ ਸੱਜਣ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅਸੀਂ ਇਹ ਜਿਹੜਾ ਸੈਂਟਰ ਸ਼ੁਰੂ ਕੀਤਾ ਹੈਗਾ, ਸਟਾਰਟਿੰਗ ਤੋਂ ਮਤਲਬ ਬਹੁਤ ਬੁਲੰਦੀਆਂ ਤੇ ਪਹੁੰਚ ਚੁੱਕਿਆ। ਇਹ ਪਿੰਡ ਦੇ ਸਹਿਯੋਗ ਨਾਲ ਇਹ ਚੱਲ ਰਿਹਾ ਹੈਗਾ ਤੇ ਸਾਰੇ ਪਿੰਡ ਦੇ ਬੰਦੇ, ਜਿੰਨੇ ਵੀ ਪਤਵੰਤੇ ਸੱਜਣ ਆ, ਪੰਚਾਇਤ ਆ, ਹੋਰ ਦਾਨੀ ਸੱਜਣ ਨੇ, ਤੇ ਉਹ ਸਮੇਂ ਸਮੇਂ ਸਿਰ ਜਿੱਦਾਂ ਲੋੜ ਹੁੰਦੀ ਆ ਸੇਵਾ ਕਰਦੇ ਰਹਿੰਦੇ ਆ ਤੇ ਬੜਾ ਵਧੀਆ ਉਪਰਾਲਾ ਚੱਲ ਰਿਹਾ। ਤੇ ਸਾਨੂੰ ਵਿੰਗ ਮਿਲਿਆ, ਅਸੀਂ ਸਰਕਾਰ ਕੋਲ ਬੇਨਤੀ ਕੀਤੀ ਸੀਗੀ ਮਾਨ ਸਾਹਿਬ ਕੋ, ਉਹਨਾਂ ਨੇ ਸਾਨੂੰ ਚੌਦਾਂ ਸਾਲ ਦਾ ਵਿੰਗ ਦਿੱਤਾ ਤੇ ਸਤਾਰਾਂ ਸਾਲ ਦਾ ਵਿੰਗ ਵੀ ਇਸ ਸਾਲ ਸਾਡੀ ਇੱਕ ਮੀਟਿੰਗ ਹੋ ਚੁੱਕੀ ਹੈ ਉਹਨਾਂ ਨਾਲ ਤੇ ਸਤਾਰਾਂ ਸਾਲ ਦਾ ਵਿੰਗ ਆਪਣੇ ਨੈਕਸਟ ਈਅਰ ਸ਼ੁਰੂ ਹੋ ਜਾਊਗਾ। ਤੇ ਬੱਚਿਆਂ ਵੀ ਬੱਚਿਆਂ ਦਾ ਵਿੰਗ ਦੀ ਵੀ ਆਫਰ ਆ, ਪਰ ਸਾਡੇ ਕੋਲ ਪ੍ਰੋਬਲਮ ਆ, ਹੋਸਟਲ ਨਹੀਂ ਹੈਗਾ ਤੇ ਬੱਚਿਆਂ ਦੀ ਥੋੜ੍ਹੀ ਜਿਹੀ ਪਿੰਡਾਂ ਦੇ ਵਿੱਚ ਸਿਕਿਉਰਿਟੀ ਪੱਖੋਂ ਅਸੀਂ ਉਹਨਾਂ ਨੂੰ ਮਨ੍ਹਾ ਕੀਤਾ ਵੀ ਸਾਨੂੰ ਲੜਕੀਆਂ ਲਈ ਅਸੀਂ ਖਿਲਾ ਰਹੇ ਹਾਂ, ਪਰ ਅਸੀਂ ਵਿੰਗ ਲਈ ਸੌਰੀ ਹਾਂ। ਤੇ
ਪੁੰਨ ਕੀਤਾ ਹੈ। ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ।
ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਤੇ ਇਸ ਹੋਸਟਲ ਦੀ ਜੋ ਸੇਵਾ, ਇਹਦੇ ਵਿੱਚ ਜੋ ਸੂਚੀ ਆ ਸੇਵਾਦਾਰਾਂ ਦੀ, ਉਹ ਮੈਂ ਤੁਹਾਡੇ ਰੂਬਰੂ ਕਰਨਾ ਚਾਹੁੰਦਾ ਤਾਂ ਜੋ ਐਨ ਆਰ ਆਈ ਵੀਰ ਪਿੰਡ ਦੇ ਰਾਮਪੁਰ ਵਿਖੇ ਚੱਲ ਰਿਹਾ। ਇਹਦੇ ਵਿੱਚ ਆਪਾਂ ਇੱਥੇ ਇਕੱਲੇ ਨਹੀਂ, ਜੋ ਐਨ ਆਰ ਆਈ ਵੀਰ ਨੇ ਜਾਂ ਬਾਹਰਲੇ ਜੋ ਆਪਣੇ ਵੀਰ ਨੇ, ਉਹ ਚਾਹੇ ਬਾਹਰ ਬੈਠੇ ਨੇ, ਪਰ ਉਹਨਾਂ ਦਾ ਦਿਲ ਸਾਡੇ ਪਿੰਡ ਦੇ ਵਿੱਚ ਹੀ ਹੈ ਤੇ ਬੱਚਿਆਂ ਨੂੰ ਕੈਮਰੇ ਦੇ ਵਿੱਚ ਜੋ ਲੱਗੇ ਹੋਏ ਨੇ, ਇਹਨਾਂ ਵਿੱਚ ਵੀ ਦੇਖਦੇ ਰਹਿੰਦੇ ਨੇ ਤੇ ਜੋ ਇੱਥੇ ਐਕਟੀਵਿਟੀ ਹੁੰਦੀ ਹੈ ਉਹਦੇ ਉੱਤੇ ਬੜਾ ਗੌਰ ਦੇ ਨਾਲ ਧਿਆਨ ਕਰਦੇ ਨੇ। ਤੇ ਅਸੀਂ ਉਹਨਾਂ ਐਨ ਆਰ ਆਈ ਵੀਰਾਂ ਦਾ ਧੰਨਵਾਦੀ ਹਾਂ ਕਿ ਉਹ ਸਾਡੇ ਪਿੰਡ ਦੇ ਬੱਚਿਆਂ ਦਾ ਸਹਿਯੋਗ ਕਰਦੇ ਨੇ ਤਾਂ ਜੋ ਨਸ਼ਿਆਂ ਤੋਂ, ਮੋਬਾਈਲਾਂ ਤੋਂ ਜਾਂ ਬਰੀ ਬੁਰੀਆਂ ਆਦਤਾਂ ਤੋਂ ਦੂਰ ਰਹਿਣ।
ਜੋ ਹਾਕੀ ਟ੍ਰੇਨਿੰਗ ਸੈਂਟਰ ਬਹੁਤ ਵੱਡਾ ਉਪਰਾਲਾ ਕੀਤਾ ਹੈ ਤੇ ਤੁਸੀਂ ਨਗਰ ਦੇ ਪਤਵੰਤੇ ਸੱਜਣ ਔਰ ਹਾਕੀ ਟ੍ਰੇਨਿੰਗ ਸੈਂਟਰ ਦੇ ਮੋਹਤਬਰ ਸੱਜਣ ਬੈਠੇ ਹੋ, ਕੋਚ ਸਾਹਿਬਾਨ ਬੈਠੇ ਹੋ, ਤੁਹਾਨੂੰ ਮੈਂ ਗੁਰਦੁਆਰਾ ਬੁੰਗਾ ਸਾਹਿਬ ਜੀ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ।
ਆਪਣੀ ਜਿਹੜੀ ਹੈ ਥੋੜ੍ਹੀ ਪਿਛੜੀ ਹੈ, ਆਪਾਂ ਜੇ ਕਹੀਏ ਸਮੇਂ ਦੇ ਅਨੁਸਾਰ ਬੜੀਆਂ ਡਿਵੈਲਪਮੈਂਟਸ ਹੁੰਦੀਆਂ, ਉਹ ਸਾਰੀਆਂ ਜੋ ਬਰੀਕੀਆਂ, ਕਿਉਂਕਿ ਇਹਦੇ ਵਿਸ਼ਵ ਵਿਖਿਆਤ ਇੱਕ ਕੋਚ ਨੇ, ਇੰਟਰਨੈਸ਼ਨਲ ਪੱਧਰ ਦੇ ਕੋਚ ਨੇ। ਸਰ, ਦੂਜੀ ਖੇਡ ਦੇ ਨਾਲ ਨਾਲ ਉਸ ਦਿਨ ਬੜੀ ਖੁਸ਼ੀ ਹੋਈ ਸਾਡੇ ਵੱਲੋਂ, ਅਸੀਂ ਇਸ ਰਾਮਪੁਰ ਅਕੈਡਮੀ ਦਾ ਚੁਣਨਾ ਹੀ ਹੈ। ਜੇ ਸਾਡੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਇਸ ਪਿੰਡ ਦੇ ਜੇ ਪੰਜ ਛੇ ਬੱਚੇ ਐਡਮਿਸ਼ਨ ਲੈ ਲੈਣ ਤੇ ਉਹਦੇ ਨਾਲ ਮੈਨੂੰ ਲੱਗਦਾ ਵੀ ਇਸ ਪਾਸੇ ਜੋ ਅਸੀਂ ਮੰਤਵ ਆਪਣਾ ਬਣਾਇਆ ਵਾ ਅਕੈਡਮੀ ਚੁਣਨ ਦਾ, ਅੱਗੇ ਬੱਚਿਆਂ ਨੂੰ ਲਿਜਾਣ ਦਾ, ਅਸੀਂ ਉਹਦੇ 'ਚ ਮੈਨੂੰ ਲੱਗਦਾ ਵੀ ਸਫਲ ਹੋਵਾਂਗੇ। ਸੋ ਇਸ ਮੰਚ ਤੋਂ ਮੈਂ ਸਿਰਫ ਇੰਨੀ ਕੁ ਬੇਨਤੀ ਕਰਨਾ ਚਾਹੁੰਦਾ, ਇਸ ਵਾਰ ਵੀ ਅਸੀਂ ਕੋਸ਼ਿਸ਼ ਕੀਤੀ, ਭਾਜੀ ਨੂੰ ਪਤਾ ਹੈ।
ਹੁੰਦੇ ਸੀ ਰਾਮਪੁਰ ਦੀ ਟੀਮ ਨਾਲ। ਇੱਥੇ ਦੇ ਮੁੰਡੇ ਸਾਡੇ ਡਿਸਟ੍ਰਿਕਟ 'ਚ ਵੀ ਹੁੰਦੇ ਸੀ, ਜੋਤੀ, ਮੋਹਣੀ, ਇਹ ਸਾਡੇ ਨਾਲ ਖੇਡੇ ਆ ਡਿਸਟ੍ਰਿਕਟ ਲੈਵਲ 'ਤੇ ਇੱਥੇ ਬਿਆਸੀ 'ਚ। ਬਾਕੀ ਬਹੁਤ ਵਧੀਆ ਉਪਰਾਲਾ ਹੋ ਰਿਹਾ ਜੀ, ਪਿੰਡ ਵਾਲਿਆਂ ਦਾ ਸਹਿਯੋਗ ਚਾਹੀਦਾ, ਸਾਰਿਆਂ ਦਾ ਰਲ ਕੇ ਕਰਨ, ਪਲੇਅਰ ਤਾਂ ਆਪੇ ਬਣ ਜਾਣਗੇ ਜਦੋਂ ਸਾਰੇ ਸਹਿਯੋਗ ਦੇਣਗੇ। ਬਾਕੀ ਸ਼ੇਖ ਵੀਰੇ ਦੀ ਇਹਨਾਂ ਨੇ ਤਾਂ ਬਹੁਤ ਵੱਡੀਆਂ ਵੱਡੀਆਂ।
ਸਾਡੇ ਕੋਚ ਸਾਹਿਬ ਹਨ, ਜਿਨ੍ਹਾਂ ਨੇ ਇੱਥੇ ਆ ਕੇ ਸਾਡਾ ਇਹ ਸਥਾਨ ਵੇਖਿਆ, ਅਕੈਡਮੀ ਵੇਖੀ ਤੇ ਸਾਡੇ ਵੀਰਾਂ ਨੂੰ ਹੌਸਲਾ ਅਫਜ਼ਾਈ ਦਿੱਤੀ, ਹੌਸਲਾ ਦਿੱਤਾ ਤੇ ਸਾਡੇ ਸਹਿਯੋਗ ਲਈ ਤਿਆਰ ਹੋਏ ਹਨ। ਅਸੀਂ ਉਹਨਾਂ ਦੇ ਵੀ ਧੰਨਵਾਦੀ ਹਾਂ ਜਿਹੜੇ ਸਾਡੇ ਐਗਰੀਕਲਚਰ ਯੂਨੀਵਰਸਿਟੀ ਤੋਂ ਆ ਕੇ ਇੱਥੇ ਸਾਨੂੰ ਸਹਿਯੋਗ ਦਿੰਦੇ ਹਨ। ਐਨ ਆਰ ਆਈ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਜੋ ਜੋ ਮੁੱਢਲੀਆਂ ਚੀਜ਼ਾਂ ਚਾਹੀਦੀਆਂ ਨੇ ਬੱਚਿਆਂ ਨੂੰ, ਜੋ ਚਾਹੀਦਾ ਆ, ਜੋ ਅਫੋਰਡ ਕਰ ਸਕਦੇ ਨੇ, ਜੋ ਦਾਨ ਦੇ ਸਕਦੇ ਨੇ ਭਾਈ, ਉਹ ਇਹਨਾਂ ਬੱਚਿਆਂ ਦੀ ਬਿਹਤਰੀ ਵਾਸਤੇ ਆਪਣੀ ਦਸਾਂ ਨੌਹਾਂ ਦੀ ਕਿਰਤ ਕਮਾਈ ਨੂੰ ਸਫਲ ਕਰਨ। ਇਸੇ ਤਰ੍ਹਾਂ ਹੀ ਆਉਣ ਵਾਲੇ ਸਮੇਂ ਦੇ ਅੰਦਰ ਇਹਨਾਂ ਬੱਚਿਆਂ ਨੂੰ ਕਿੱਟਾਂ ਦਿੱਤੀਆਂ ਜਾਣ, ਲੋੜੀਂਦਾ ਸਮਾਨ ਦਿੱਤਾ ਜਾਵੇ, ਇਹਨਾਂ ਨੂੰ ਖੁਰਾਕ ਦਿੱਤੀ ਜਾਵੇ ਤਾਂ ਕਿ ਇਹਨਾਂ ਦੀ ਚੰਗੀ ਸਿਹਤ ਬਣੇ ਜੀ। ਇਹਨਾਂ ਸ਼ਬਦਾਂ ਦੇ ਨਾਲ ਹੀ ਮੈਂ ਆਪਣੀ ਬਾਣੀ ਨੂੰ ਵਿਰਾਮ ਦਿੰਦਾ ਹਾਂ ਤੇ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।